ਰਾਜਵੀਰ ਜਵੰਦਾ ਦੀ ਫਿਲਮ ਜੋ ਆਖਰੀ ਫਿਲਮ ਹੋਏਗੀ ਉਹ 28 ਨਵੰਬਰ ਨੂੰ ਰਿਲੀਜ਼ ਹੋਣੀ ਹੈ ਫਿਲਮ ਦਾ ਨਾਮ ਯਮਲਾ ਹੈ ਜਿਸ ਦੇ ਟ੍ਰੇਲਰ ਲਾਂਚ ਤੇ ਉੱਤੇ ਉਹਨਾਂ ਦੇ ਕਰੀਬੀ ਦੋਸਤ ਕਵਰ ਗਰੇਵਾਲ ਬੇਹੱਦ ਪਾਵੁਕ ਦਿਖੇ ਉਹਨਾਂ ਨੇ ਕੁਝ ਖਾਸ ਗੱਲਾਂ ਵੀ ਕਹੀਆਂ ਤੇ ਇਹ ਵੀ ਕਿਹਾ ਕਿ ਇਸ ਫਿਲਮ ਨੂੰ ਵੇਖਣਾ ਰਾਜਵੀਰ ਦੇ ਪਰਿਵਾਰ ਤੇ ਉਹਨਾਂ ਦੇ ਬੱਚਿਆਂ ਨੂੰ ਅਸੀਸਾ ਭੇਜਣ ਵਰਗਾ ਹੈ ਕਈ ਦਿਨਾਂ ਤੋਂ ਆਪਣੀ ਇਸ ਫਿਲਮ ਬਾਰੇ ਚਰਚਾ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵੀ ਹੋ ਰਹੀ ਆ ਪਰਵਾਰਾਂ ਚ ਵੀ ਕਿਉਂਕਿ ਅੱਜ ਸਾਰੇ ਬੇਵਸੀ ਐ ਇਸ ਗੱਲ ਨੂੰ ਲੈ ਕੇ ਕਿ ਉਹ ਸਰੀਰਕ ਰੂਪ ਸਾਡੇ ਨਾਲ ਨਹੀਂ ਖੜਾ ਅਜ ਕਲਾਵਲੀ ਅੱਜ ਵੀ ਆਸਮਾਨ ਤੇ ਐ ਮੇਲਾ ਉਦਾਂ ਹੀ ਉਦਾਂ ਭਰਿਆ ਹੋਇਆ ਐ ਔਰ ਲੱਗਦਾ ਹੀ ਨਹੀਂ ਕਿਹੜੇ ਚੁੱਪ ਨਹੀਂ ਕਰਨਾ ਉਹਨੇ ਇਦਾਂ ਹੀ ਗਉਂਦੇ ਰਹਿਣਾ ਇਦਾਂ ਹੀ ਬੋਲਦੇ ਰਹਿਣਾ ਇਦਾਂ ਹੀ ਉਹਦੀ ਸ਼ਰਮਣੇ ਆਉਣਾ ਔਰ ਆਪਾਂ ਸਾਰਿਆਂ ਨੇ ਬਹੁਤ ਪਿਆਰ ਦੇਣਾ ਇਹ ਵੀ ਸਾਨੂੰ ਯਕੀਨ ਹੈ ਸੋ ਬਹੁਤਾ ਕੁਝ ਕਹਿਣ ਨੂੰ ਨਹੀਂ ਹੈ ਅੱਜ ਬਸ ਮੇਡ ਕਰ ਲਈ ਇੱਥੇ ਆਉਣ ਦਾ ਮੰਮੀ ਹੋਰਾਂ ਨੂੰ ਅਮਾਂਥ ਹੋਰਾਂ ਨੂੰ ਤੇ ਸਾਰੇ ਮੇਰੇ ਭਰਾਵਾਂ ਦਾ ਹੋਰ ਆਰਟਿਸਟਾਂ ਦਾ ਜਿਹੜੇ-ਜਿਹੜੇ ਵੀ ਸਜਣੇ ਇਸ ਫਿਲਮ ਨਾਲ ਜੁੜੇ ਹੋਏ ਆ ਸਾਡਾ ਅੱਜ ਮਕਸਦ ਇੱਕੋ ਹੀ ਹੈ ਕਿ ਅੱਜ ਟ੍ਰੇਲਰ ਲਾਂਚ ਕਰੀਏ ਮਿਊਜ਼ਿਕ ਲਾਂਚ ਕਰੀਏ ਸਾਰਾ ਤੇ ਪ੍ਰੋਪਰ ਇੱਕ 100% ਜਣੀ ਇਸ ਫਿਲਮ ਨੂੰ ਵਾਪਸ ਗਰਾਊਂਡ ਤੇ ਲੈ ਆਈਏ ਅੱਜ ਤੇ ਤੁਹਾਨੂੰ ਸਭ ਨੂੰ ਬੇਨਤੀ ਹੈ ਮੀਡੀਆ ਵਾਲੇ ਭਰਾਵਾਂ ਨੂੰ ਤੁਸੀਂ ਉਸ ਦਿਨ ਵੀ ਤੁਹਾਡੀ ਜਿਸ ਦਿਨ ਆਪਾਂ ਪਹਿਲਾ ਗੀਤ ਰਿਲੀਜ਼ ਕੀਤਾ ਸੀ ਸੁਖਿੰਦਰ ਸਾਹ ਦਾ ਤੁਸੀਂ ਉਸ ਦਿਨ ਵੀ ਹਾਜ਼ਰੀ ਲਵਾਈ ਸੀ ਸੋ ਇਸੇ ਤਰ੍ਹਾਂ ਮੇਰੇ ਭਰਾਵਣ ਕੇ ਸਾਰੇ ਮੇਰੀਆਂ ਭੈਣਾਂ ਅਬ ਇੱਕ ਆਨ ਕੰਡੀਸ਼ਨਲ ਵੇਜ ਤੁਸੀਂ ਜਾ ਕੇ ਸਾਰਾ ਇਸ ਥਾਂ ਨੂੰ ਪ੍ਰਮੋਟ ਕਰਨਾ ਆਪਾਂ ਸਾਰੇ ਕੋਸ਼ਿਸ਼ ਕਰੀਏ ਮੰਮੀ ਮੋਰਾਂ ਕੋਲ ਬੈਠਦੇ ਆ ਤਾਂ ਕੋਈ ਸਾਡੇ ਕੋਲ ਜ਼ਿਆਦਾ ਕੁਝ ਬੋਲਣ ਨੂੰ ਹੁੰਦਾ ਨਹੀਂ ਕਿਉਂਕਿ ਖੀਰ ਤੇ ਗੱਲਾਂ ਉੱਥੇ ਨਿਬੜਦੀਆਂ ਕਿ ਕਿ ਜਿੰਨੇ ਸਵਾਲ ਸਬਹਾਰਾਜ ਨੇ ਆਪਣੇ ਰਾਜਵੀਰ ਨੂੰ ਬਖਸ਼ੇ ਸੀ ਉਹ ਆਪਣੇ ਲਾਇਕੇ ਚਲਾ ਗਿਆ ਪਰ ਪਿੱਛੇ ਸਾਡੇ ਕੋਲ ਬਹੁਤ ਕੁਝ ਆਉਦਾ ਜੋ ਸਾਡਾ ਆਸਰਾ ਬਣਿਆ ਹੋਇਆ ਹੈ ਤੇ ਇਹ ਫਿਲਮ ਇੱਕ ਬਹੁਤ ਵੱਡਾ ਆਸਰਾ ਹੈ ਜੇ ਅਸੀਂ ਸਾਰੇ ਰਲ ਮਿਲ ਕੇ ਇਸ ਫਿਲਮ ਨੂੰ ਕਾਮਯਾਬ ਬਣਾਉਣੇ ਆ ਤਾਂ ਮੈਨੂੰ ਲੱਗਦਾ ਹੈ ਕਿ ਸਾਡੇ ਵੱਲੋਂ ਰਾਜਵੀਰ ਲਈ ਤਾਂ ਟ੍ਰਿਬਿਊਟ ਹੈ ਹੀ ਹੈ ਨਾਲ ਨਾਲ ਆਪਣੀ ਮਾਂ ਲਈ ਇੱਕ ਇੱਕ ਕਲਾਸ਼ੇਰੀ ਹੋਇਆ ਇੱਕ ਹੌਸਲਾ ਹੈ ਕਿ ਹਰ ਸਾ ਨਾਲ ਹੁਣ ਮਾਂ ਹੁਣ ਇਹੀ ਚਿੰਤਾ ਕਰਦੇ ਵੀ ਮੇਰਾ ਪੁੱਤ ਇੰਨਾ ਵੱਡਾ ਹੈ ਮੇਰਾ ਪੁੱਤ ਇੰਨਾ ਵੱਡਾ ਹੈ ਔਰ ਇਸ ਫਿਲਮ ਨੂੰ ਜਦੋਂ ਵਰਲਡਵਾਈਡ ਅਸੀਂ ਹੋਰ ਕੰਟਰੀਆਂ ਚ ਜਿੱਥੇ ਆਪਣੇ ਪੰਜਾਬੀ ਭੈਣ ਭਰਾ ਬੈਠੇ ਆ ਪੰਜਾਬੀ ਨੂੰ ਪਿਆਰ ਕਰਨ ਵਾਲੇ ਫਿਲਮਾਂ ਨੂੰ ਪਿਆਰ ਕਰਨ ਵਾਲੇ ਜਦੋਂ ਇਸ ਫਿਲਮ ਨੂੰ ਦੇਖਣਗੇ ਤਾਂ ਉਹ ਬਸ ਇਹਨਾਂ ਬੱਚਿਆਂ ਲਈ ਸਾਡੀ ਇਸ ਧੀ ਲਈ ਦਲਾਵਰ ਲਈ ਅਸੀਸਾਂ ਭੇਜਣਗੇ ਆਉਣ ਵਾਲੇ ਸਮੇਂ ਲਈ ਅਰਦਾਸਾਂ ਕਰਨਗੇ ਸੋ ਇਸ ਫਿਲਮ ਨੇ ਇਕੱਲਾ ਇੱਕ ਬਿਜ਼ਨਸ ਪਾਰਟ ਆਵ ਵੀ ਤੁਹਾਨੂੰ ਦੇਖ ਸਕਦੇ ਇਮੋਸ਼ਨ ਜੁੜੇ ਹੋਏ ਆ ਸਾਰਾ ਪਰਿਵਾਰ ਅਸੀਂ ਸਾਰੇ ਦੋਸਤ ਮਿੱਤਰ ਕੁਲਵਿੰਦਰ ਖੜਾ ਐ ਐਮੀ ਅਜ ਕਿਤੇ ਆਊਟ ਆਫ ਕੰਟਰੀ ਐ ਰੇਸ਼ਬ ਆ ਗਿਆ ਸਜਣਾ ਆ ਗਿਆ ਸੋ ਸਾਰੇ ਭਰਾ ਆਇਆ ਤਾਂ ਬਸ ਇਹ ਮੇਰੇ ਖਿਆਲ ਚ ਇੱਕ ਹੌਸਲਾ ਹੈ ਇੱਕ ਅਪਰੀਸ਼ੀਏਸ਼ਨ ਹੈ ਤੇ ਇੱਕ ਇੱਕ ਸੱਚੀ ਸੁੱਚੀ ਸਦਾ ਅੰਗਲੀ ਹੈ ਸਾਡੇ ਭਰਾ ਦੇ